ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹੇ ਦਸਵੇਂ ਕਬਿਓ ਬਾਤ ਬਣਤੀ ਜੋ ਭਈ ਹਮਰੀ ਕਰੋ ਹਾਜ਼ਰ ਰਖਾ ਪੂਰਨ ਹੋਏ ਚਿਤ ਦੀ ਇੱਛਾ ਤਉ ਜਨਨਾ ਨਾਮ ਨਰਹੇ ਹਮਾਰਾ ਆਪਰਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭਤੋਂ ਘਾਉ ਹੋ ਆਪ ਹਾਤੇ ਮਹੇ ਬਚਾਵ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿਖਸ ਬਹ ਕਰ ਤਾਰਾ ਮੋਰਚਾ ਨਿਜ ਕਰ ਦੇ ਕਰੀਐ ਸਾਬ ਅਰੰਕੋ ਆਟ ਸੰਧਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਛਾੜ ਕੋ ਅਬਰਨਾ ਧਿਆਉ ਜੋ ਵਝਉ ਤੋ ਤੁਮਤੇ ਪਾਉ सेवक सिखो हमारे तारिया चुन चुन सतर हमारे मारिया आपे हाथ दे मुझे वरिया हरन काल का त्रास निवरिया हो जो सदा हमारे पछा श्री अस्तुज जाऊं करे हो रक्षा राख ले हो मोहि रखना हार साहिब संत सहाय प्यारे दीन बंध दुष्टन के हंता ਤੁਮਹਉ ਉਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪ ਧਰਾ ਕਾਲ ਪਾਇ ਸ਼ਿਵ ਜੋ ਅੰਤਰਾ ਕਾਲ ਪਾਇ ਕਰਿ ਵਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੂਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹ ਹਮਾਰਾ ਜਮਕਾਲ ਸਭ ਜਤ ਬਨਾਇਓ ਦੇਵਦਾਤ ਜਸ਼ਨ ਉਪਜਾਇਓ ਆਹ ਦੇਵਨ ਤੋ ਇੱਕ ਐ ਉਤਾਰਾ ਸੋਏ ਗੁਰੂ ਸਮਝੋ ਹਮਾਰਾ ਨੰਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾਜ ਨੇ ਆਪ ਸਵਾਰੀ ਸ਼ਿਵ ਕਰਨ ਕੋ ਸਭ ਗੁਣ ਸੁਪਦੀਓ ਸਤਰਨ ਕੋਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਤ ਅਹੇ ਬਰੇ ਕੀ ਬੀਰ ਭਸ਼ਾਂਤ चीटी ते कुंचर स्थूला सब पर कृपा दृष्ट फूला संतन दुख पाए ते दुखी पाए साधन के सुखी एक एक की वीर विशान घट घट के पट पट के जान जब करक करा कर तारा प्रजा हत तब देह अपार व्याखरक कर तुह कब हो तुम मिलत दे तर सब हो जेते बदना सृष्ट सब तार ਆਪੇ ਆਪਨੇ ਜੋਜ ਉਚਾਰ ਤੂੰ ਸਭ ਹੀ ਤੇ ਰਹਿ ਚੰਦralਮ ਜਾਨਤ ਬੇਦ ਪਹਿ ਦਰਿਆਲਮ ਨਿਰੰਕਾਰ ਨਿਰਮਕਾਰ ਇਰ ਲੰਭ ਆਦ ਨਿਲ ਨ ਸੰਭੋ ਤਾਕ ਮੇ ਉਡ ਉਚਾਰ ਭੇਦਾ ਜਪ ਭੇਵ ਨ ਭਾਵਤ ਤੇਦਾ ਤਾਕ ਕਰ ਪਹਿਨਨ ਮੰਤ ਮਾਗੂੜ ਕਛ ਭੇਦ ਨ ਜੰਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਜੰਤ ਨਹ ਭਿਓ ਆਪੇ ਆਪਣੀ ਬੁਧੈ ਜੀਤੀ ਬਰਨਤ ਪਹਿਨ ਪੰਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਹੈ ਬਦੁਸਜਾ ਪ੍ਰਥਮ ਸੰਸਾਰ ਇਕਾ ਰੂਪ ਅਨੂਸਰਪਾ ਰੰਗ ਭਇਓ ਰਾਵ ਕਹੀ ਊਪਾਯ ਅੰਡਜ ਜੇ ਰਜ ਸੈ ਤਜ ਕੇਨੀ ਉਤਵਜ ਖਾਨ ਬਹੁਰ ਰਚ ਦਿਨੇ ਤਹਉ ਫੂਲ ਰਾਜਾ ਹੈ ਬੈਠਾ ਤਹਉ ਜਿਮਟ ਪਹੋ ਸੰਕਰਿਐ ਇਕਠਾ ਸਤ੍ਰੀ ਸ੍ਰਿਸ਼ਟ ਦੇਖਾਇ ਚੰਭ ਆਦੂ ਜੁਗਾਦ ਸਰੂਪ ਸੰਭਵ ਅਵਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿਕ ਸੰਘ ਰੋ ਦੁਸ਼ਟ ਜਿਤੇ ਉਠਵਾ ਤੁਤ ਪਾਤਾ ਸਕਲਨ ਲੈ ਚਕਰ ਰਣ ਘਾਤਾ ਜੇ ਅਸ ਧੁਜ ਤਬ ਸਰਣੀ ਪਰੇ ਤਿਨ ਕੈ ਦੁਸ਼ਟ ਦੁਖਤ ਹਮਰੇ ਦੁਰਖਜਵਨ ਪਗ ਪਰੇ ਤਿਹਾਰੇ ਤਨ ਕੈ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹਾਂ ਤਾਂ ਕਿ ਕਾਲ ਨਿਕਟ ਨਹ ਆਏ ਫਰਛਾ ਹੋਏ ਤਾਂ ਸਭ ਕਹਿ ਲਾ ਦੁਸ਼ਟ ਅਰੇਸ਼ਟ ਤ੍ਰਾਂ ਤਤਕਾਲ ਕਿਰਪਾ ਦ੍ਰਿਸ਼ਟ ਤਨ ਜਾਹ ਨਹ ਹਰ ਹੋ ਤਾਂ ਕਿ ਤਾਪ ਤਨ ਕਮ ਹਰ ਹੋ ਰਿੱਤ ਸਿੱਧ ਕੰਮ ਸਭ ਹੋਈ ਤੁਮ ਤਿਸ਼ਾ ਸਤਾਨ ਨ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਂਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਾਹੋ dard dusht dukhte raha khadke tmai sharan tehari aap haath de leho bar sarv thorma ho washai dusht dukhte leho bachai khadg ke tmai sharan tehari ਆਪ ਹੱਥ ਦੈ ਲਿਓ ਬਾਰੀ ਸਰਬ ਥੋਰ ਨੋ ਹੋ ਹਸਾਈ 10 ਤੋਂ 10 ਤੇ ਲਿਓ ਬਚਾਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ